ਝੋਟੇ ਤੋਂ ਲੱਗ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਬੱਬੇ ਕੋਲ ਪਹੁੰਚੇ ਆ। ਚਾਰ ਐਨੀਮਲ ਬਾਈ ਦੇ ਸੇਲ ਆ, ਤਿੰਨ ਨੀਲੀ ਰਾਵੀ ਦੀਆਂ ਮੱਝਾਂ ਤੇ ਇੱਕ ਕੱਟੀ ਜੀ। ਬਾਕੀ ਬਾਈ ਆਪ ਨੂੰ ਪਤਾ ਹੀ ਆ ਕਿ ਬਾਈ ਕੋਲ ਇੱਕ ਕੈਪਟਨ ਬੁੱਲ ਆ, ਜਿਹਦੇ ਨਾਂ ਤੋਂ ਬਾਈ ਮਸ਼ਹੂਰ ਆ, ਮੇਲਿਆਂ ਦਾ ਚੈਂਪੀਅਨ ਆ ਜੀ। ਜੇ ਕਿਸੇ ਵੀਰ ਨੇ ਇਹਦਾ ਸੀਮਨ ਲੈਣਾ ਹੋਵੇ ਤਾਂ ਉਹ ਬਾਈ ਕੋਲ ਹਰ ਵਕਤ ਅਵੇਲੇਬਲ ਹੁੰਦਾ, ਤੇ ਜੇ ਕ੍ਰੋਸ ਕਰਾਉਣਾ ਹੋਵੇ ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਤਿੰਨ ਮੱਝਾਂ ਤੇ ਇੱਕ ਕੱਟੀ ਬਾਈ ਦੀ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਵਧੀਆ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਦਵਿੰਦਰ ਸਿੰਘ ਬੱਬਾ ਨਾਂ ਜੀ, ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ।
ਜੀ। ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ?
ਹਾਂਜੀ ਹਾਂ, ਉਹ ਸੇਲ ਹੋ ਗਈ ਸੀ।
ਠੀਕ ਆ ਜੀ। ਅੱਜ ਕਿੰਨੇ ਚਾਰ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ।
ਹਾਂ,
ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੂਜਾ ਦੁੱਧ ਦਿੱਤਾ ਇਹਨੇ, ਆਪਾਂ ਨੇ ਨਾਲ ਦੇ ਪਿੰਡੋਂ ਹੀ ਲਈ ਹੈ।
ਠੀਕ ਆ ਜੀ।
ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਇਹਨੇ।
ਪਹਿਲੇ ਸੂਏ?
ਇਹ ਤੀਜੇ ਸੂਏ ਸੂਣਾ ਜੀ ਇਹਨੇ।
ਹੁਣ ਦੂਜੇ ਸੂਏ ਪੰਦਰਾਂ ਸੋਲਾਂ ਕਿਲੋ ਦਿੱਤਾ।
ਹਾਂ, ਪੰਦਰਾਂ ਸੋਲਾਂ ਕਿਲੋ ਦਿੱਤਾ ਤੇ ਬਹੁਤ ਠੰਡੀ ਸੀਲ ਆ, ਚੁਆਈ ਚੂਈ ਓਕੇ ਆ, ਪੂਰੀ ਪੋਲੀ ਹੈ ਧਾਰ।
ਠੀਕ ਆ ਜੀ। ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਜੀ ਮੰਨ ਕੇ ਚੱਲੋ ਵੀ ਸਹੀ ਦਿਨ ਤਾਂ ਪੂਰੇ ਹੋਣੇ ਇਹਦੇ ਵੀਹ ਤਰੀਕ ਨੂੰ, ਤੇ ਉੱਤੇ ਵੀ ਲਿਜਾ ਸਕਦੀ ਹੈ ਤੇ ਇੱਕ ਅੱਧਾ ਦਿਨ ਸੂ ਸੂ ਵੀ ਪੈ ਸਕਦੀ, ਕਿਉਂ ਦੂਜੇ ਥਾਂ ਆ ਕੇ ਪਸ਼ੂ ਕਰ ਹੀ ਜਾਂਦਾ।
ਠੀਕ ਆ ਜੀ। ਪਹਿਲਾ ਵੀ ਸਰ
ਜੇ ਤਾਂ ਜੀਜੂ ਲਾ ਜੇ ਤਾਂ ਉੱਤੇ ਵੀ ਦਿਨ ਲਿਜਾ ਸਕਦਾ।
ਓਪਰਾ ਵੀ ਕਰ ਜਾਂਦੇ। ਹਾਂਜੀ। ਠੀਕ। ਤੇ ਸੀਮਨ ਮਾਲਕਾਂ ਨੇ ਕਿਹੜਾ ਦੱਸਿਆ ਜੀ?
ਇਹਦੇ ਸੀਮਨ ਜੀ ਸਰਕਾਰੀ ਲੱਗਾ ਵਾ।
ਸਰਕਾਰੀ ਲੱਗਿਆ ਹੋਇਆ।
ਹਾਂ, ਤੇ ਪਰ ਇਹਦੇ ਪਿਛਲੇ ਸੂਏ ਜਿਹੜੇ ਇੱਕ ਕੱਟੀ ਤੇ ਇੱਕ ਕੱਟਾ ਘਰੇ ਮੌਜੂਦ ਆ ਉਹਨਾਂ ਦੇ, ਨੀਲੀ ਦੇ ਆਈ ਪਿਓਰ।
ਠੀਕ ਆ ਜੀ। ਠੀਕ ਆ, ਚੰਗ ਉਹ ਵੀ ਆਪਦੇ ਤੇ ਲੈ ਕੇ ਗਈ ਹੈ। ਠੀਕ ਆ ਜੀ।
ਹਾਂ, ਤੇ ਗਾਂਹ ਹੁਣ ਅਗਲੇ ਸੂਏ ਪ੍ਰਮਾਤਮਾ ਨੂੰ ਪਤਾ ਹੈ ਵੀ ਕੀ ਹੈ।
ਹਾਂਜੀ, ਉਹ ਉਹ ਤਾਂ ਠੀਕ ਆ ਜੀ।
ਤੇ ਥਣ ਲੇਵਾ ਤਾਂ ਤੁਹਾਨੂੰ ਦਿਸੀ ਜਾਂਦਾ ਜੀ, ਵੇਖੋ ਵੇਖੋ ਬਣਤਰ, ਹਾਂ ਬਹੁਤ, ਹਾਂ ਹਾਂਜੀ।
ਹਵਾਨਾ ਕਰਮ ਵਾਲੀ ਦਾ ਬਹੁਤ ਟੌਪ ਦਾ ਜੀ। ਬਾਕੀ ਤੁਹਾਨੂੰ ਤੋੜ ਕੇ ਦਿਖਾ ਦਾਂਗੇ ਜੀ।
ਤੇ ਸਿੰਗ ਸੁੰਗ ਪੂਰਾ ਸੋਹਣਾ ਜੀ। ਨੀਲੀ ਰਾਵੀ ਦਾ ਜੀ ਇੱਕ ਕਨੈਕਟਰ ਵੀ ਸਾਰੇ ਦੇ ਸਾਰੇ ਪੂਰੇ ਆ।
ਠੀਕ ਹੈ, ਸਾਰੇ ਨਿਸ਼ਾਨੀਆਂ ਪੂਰੀਆਂ ਕਰਦੀ ਹੈ ਜੀ।
ਹਾਂ ਹਾਂ, ਸਾਰਿਆਂ ਦੇ ਸਾਰੇ। ਹਾਂਜੀ,
ਬਾਈ ਦੱਸਦਾ ਤੀਜੇ ਸੂਏ ਸੂਣਾ, ਵੀਹ ਤਰੀਕ ਨੂੰ ਦਿਨ ਪੂਰੇ ਆ, ਬਾਕੀ ਪਸ਼ੂ ਦੋ ਚਾਰ ਦਿਨ ਉੱਪਰ।
ਇੱਧਰ ਨੂੰ
ਤੀਜੇ ਸੂਏ ਬਾਈ ਦੱਸਦਾ ਕਿ ਸੂਣਾ ਏ, ਵੀਹ ਤਰੀਕ ਨੂੰ ਦਿਨ ਪੂਰੇ ਆ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ।
ਇੱਥੇ ਬੰਨ ਲਾ,
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਤਿਆਰੀ ਕਰਮ ਵਾਲੀ ਦੀ ਬਹੁਤ ਸ਼ਾਨਦਾਰ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਸੋਹਣਾ ਕੁੰਡਾ ਸਿੰਗ, ਕੱਦ ਕਾਠ ਦੇ ਪੱਖ ਤੋਂ ਚੰਗੀ ਆ।
ਬੰਨ ਲਾ, ਇੱਥੇ ਨੀਵੀਂ ਕਰਕੇ ਬੰਨ ਬੰਨ ਲਾ, ਬੰਨ ਲਾ, ਬੰਨ
ਬਾਈ ਦੱਸਦਾ ਕਿ ਮਾਲਕਾਂ ਨੇ ਪਿਛਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਦੱਸਿਆ ਤੇ ਐਤਕੀ ਯਾਰ ਤਿਆਰੀ ਬਹੁਤ ਕਮਾਲ ਆ ਤੇ ਪਲੱਸ ਦੀ ਬਾਈ ਉਮੀਦ ਕਰਦੇ ਆ।
ਬੰਨ ਦੇ, ਬੰਨ ਦੇ, ਬੰਨ ਦੇ।
ਦੇਖ ਸਕਦੇ ਹੋ ਤੁਸੀਂ ਹਵਾਨਾ, ਫੇਸ ਕੁਆਲਿਟੀ ਸੋਹਣੀ ਆ, ਪੂਰਾ ਕੁੰਡਾ ਸਿੰਗ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ। ਸੋਹਣੇ ਆ ਚਾਰੇ ਥਣ, ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ, ਹੈਵੀ ਬੋਡੀ weight ਦੀ। ਕਿੰਨਾ ਦੁੱਧ ਦੇ ਦੂ ਬਾਈ ਐਤਕੀ ਯਾਰ?
ਲੇਵਾ ਪਖੋਰਨੀ। ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਐਤਕੀ ਯਾਰ?
ਦੁੱਧ ਜੀ ਮੈਂ ਜਾਣੀ ਆਪਾਂ ਬਾਹਲਾ ਤਾਂ ਨਹੀਂ ਦੱਸ ਦੇਗੇ, ਐਵੇਂ ਕਹਿ ਦਈਏ ਵੀ ਵੀਹ ਕਿਲੋ ਦੇ ਤੇ ਬਾਈ ਕਿਲੋ ਦੇ, ਯਾਨੀ ਸਤਾਰਾਂ ਕਿਲੋ ਸੋਲਾਂ ਸਤਾਰਾਂ ਕਿਲੋ ਦੀ ਤਾਂ ਆਸ ਪੱਕ ਗਈ ਹੈ ਲੇਵੇ ਦੇ ਬਣਤਰ ਦੇ ਹਿਸਾਬ ਨਾਲ ਯਾਨੀ ਬਹੁਤ ਚੰਗੀ ਹਜੇ ਵੀ ਮੰਨ ਕੇ ਚੱਲੋ ਜੀ, ਇਹ ਸੂੰਦੀ ਨੀ ਗੀ ਬਈ, ਪੋਲੀ ਪਾਲੀ ਨਹੀਂ ਹਜੇ ਉੱਥੋਂ ਪਈ ਗਈ ਹੁਣ।
ਠੀਕ ਹੈ, ਕਿਉਂਕਿ ਤਿਆਰੀ ਬਹੁਤ ਚੰਗੀ ਆ ਜੀ। ਹਾਂਜੀ, ਮੰਨ ਲਓ ਦੋ ਚਾਰ ਦਿਨ ਹੋਰ ਲੈ ਲਈ ਤਾਂ ਹੋਰ ਵੀ ਤਿਆਰੀ ਵਧੀਆ ਕਰ ਲੈਣੀ ਆ ਜੀ।
ਹਾਂਜੀ, ਹੋਰ ਵੀ ਤਿਆਰੀ ਵਧੀਆ ਕਰ।
ਠੀਕ ਹੈ ਜੀ। ਤੇ ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਮੁੱਲ ਫੋਨ ਤੇ ਹੀ ਕਰ ਲਾਂਗੇ ਜੀ। ਹਾਂਜੀ, ਫੋਨ ਤੇ ਕਰ ਲਾਂਗੇ।
ਮੁੱਲ ਬਾਈ ਫੋਨ ਤੇ ਹੀ ਕਰਨਗੇ ਜਿਹੜੇ ਵੀਰ ਨੂੰ ਪਸੰਦ।
ਤੇ ਲੇਵਾ ਪਿੱਛੋਂ ਸਾਰ ਕੇ ਵਿਖਾ ਦਿਓ ਜੀ, ਉੱਥੇ ਖੁਰਨੀ ਚ ਬੰਨ ਕੇ ਵਿਖਾ ਦਿੰਦੇ ਐ, ਪਸ਼ੂ ਤੁਰਦਾ ਫਿਰਦਾ ਮਾੜਾ ਖੋਲ ਕੇ ਉੱਥੇ ਬੰਨ।
ਹਾਂਜੀ, ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਬੰਦ ਹੋ ਵੀਰ ਉੱਥੇ।
ਹਾਂ,
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਵਾਈ ਪੋਲੀ ਕੋਈ ਪੂਰ ਛਿੱਟਾ ਨਹੀਂ ਜੀ।
ਮੈਂ ਨਾ ਜੀ ਨੀਲੀ ਨੂੰ ਜਿਹੜਾ ਥਣ ਲੱਗਦਾ ਉਹ ਥਣ ਲੱਗਿਆ, ਤੇ ਪੋਲੀ ਦਾ ਚੀਪਾ ਕੱਢ ਕੇ ਆਪਾਂ ਅਗਲੇ ਨੂੰ ਵਿਖਾਉਣਾ ਹੀ ਹੈ, ਤੇ ਬੂੰਦ ਵਾਂਗੂ ਆਉਂਦਾ ਵੀ ਕੋਈ ਐਂ ਨੀ ਗਾ ਵੀ ਫਰਕ ਸ਼ਰਕ ਹੈ ਕੋਈ।
ਠੀਕ ਆ ਜੀ। ਬਾਈ ਥਣਾਂ ਦੀ ਪ੍ਰੋਪਰ ਓਕੇ ਆ, ਗਾਰੰਟੀ ਆਪਣੀ ਆ ਵੀ।
ਹਾਂਜੀ,
ਬਾਕੀ ਆਪਦੀ ਤਸੱਲੀ ਤੁਸੀਂ ਆ ਕੇ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਆ ਕੇ ਚੈੱਕ ਕਰਕੇ, ਥਣ ਵਗੈਰਾ ਚੈੱਕ ਕਰਕੇ ਤੇ ਬਾਈ ਨਾਲ ਸੌਦਾ ਕਰ ਸਕਦੇ ਹੋ। ਹਵਾਨਾ ਦੇਖ ਸਕਦੇ ਹੋ, ਕਰਮ ਵਾਲੀ ਨੇ ਪੂਰਾ ਟੌਪ ਦਾ ਐਚ ਐਫ ਗਾਈਆਂ ਵਰਗਾ ਤਿਆਰ ਕੀਤਾ ਜੀ। ਬਾਕੀ ਥਣ ਸੋਹਣੇ ਆ, ਹੱਥੀ ਚਵਾਈ ਵਾਲਾ ਥਣ ਸੋਹਣਾ ਲੱਗਿਆ, ਨਿਖੜਵੇਂ ਥਣ ਲੱਗੇ ਆ ਜੀ। ਮੁੱਲ ਬਾਈ ਫੋਨ ਤੇ ਹੀ ਕਰ ਲੈਣਗੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਸਿੰਗ ਬਹੁਤ ਚੰਗਾ ਜੀ, ਵੱਡੀ ਗੱਲ ਤਾਂ ਹੋਈ।
ਸਿੰਗ ਦੇਖ ਸਕਦੇ, ਪੂਰਾ ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ।
ਹਾਂਜੀ,
ਬਾਕੀ ਜਿਹੜੀਆਂ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਉਹ ਸਾਰੀਆਂ ਪੂਰੀਆਂ ਜੀ ਮੱਝ 'ਚ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਪਹਿਲੇ ਸੂਏ ਸੂਣੀ ਹੈ ਬਈ, ਆਪਾਂ ਅਗਲੀ ਵੀਡੀਓ 'ਚ ਵੀ ਕੱਚੀ ਵਿਖਾਈ ਸੀ ਇਹ, ਤੇ ਹੁਣ ਵੀ ਇਹ ਘੱਟੋ ਘੱਟ ਪੰਦਰਾਂ ਸੋਲਾਂ ਦਿਨ ਇਹਨੇ ਹਜੇ ਵੀ ਲੈ ਜਾਣੇ ਆ, ਤੇ ਉਹ ਭੁੱਲੇ ਵੀ ਸੀਗੇ ਦਿਨ, ਤੇ ਮੈਨੂੰ ਦੱਸਣ ਦੇ ਮੁਤਾਬਕ ਆਪਾਂ ਅਗਲੀ ਵੀਡੀਓ 'ਚ ਵੀ ਵਿਖਾਤੀ ਸੀਗੀ, ਤੇ ਹੁਣ ਇਹਨੇ ਸਹੀ ਮੈਨੂੰ ਹੁਣ ਜਾਣੀ ਉੱਤਰਦੀ ਲੱਗਦੀ ਆ ਝੋਟੀ ਬਈ।
ਠੀਕ ਆ ਜੀ। ਹਾਂਜੀ, ਕੱਚੀ ਹੈ ਜੀ। ਠੀਕ ਹੈ ਜੀ। ਹਾਂਜੀ,
ਠੰਡੀ ਸੀਲ ਤਾਂ ਇੰਨੀ ਜ਼ਿਆਦੇ ਹੈ, ਕੋਈ ਅੰਤ ਹੀ ਨਹੀਂ, ਲਓ ਜੋ ਮਰਜ਼ੀ ਲਓ, ਜਿਵੇਂ ਬਹੁਤ ਠੰਡੀ ਸੀਲ ਹੈ।
ਤੇ ਹੁਣ ਜਾਣੀ ਪੰਦਰਾਂ ਕੁ ਦਿਨ ਲਗਭਗ ਰਹਿ ਗਏ ਆ, ਬਾਕੀ ਦੋ ਚਾਰ ਦਿਨ ਪਸ਼ੂ ਇੱਧਰ ਉੱਧਰ ਹੋ ਜਾਂਦਾਗਾ।
ਹਾਂ, ਪੰਦਰਾਂ ਕੁ ਦਿਨ। ਹਾਂ, ਤੇ ਥਣ ਥੁਣ ਬਹੁਤ ਚੰਗਾ ਲੱਗਾ ਜੀ ਕੋਈ।
ਦੰਦੋ ਕਿੰਨੇ ਆ ਜੀ?
ਹਾਂਜੀ, ਇਹ ਚੌਗੀ ਹੈ ਜੀ।
ਦੰਦੋ ਜੀ, ਦੰਦੋ ਚੌਗੀ, ਮੂੰਹ ਤੋਂ ਚਾਰ ਦੰਦ ਜੀ, ਪਹਿਲੇ ਸੂਏ ਸੂਣਾ।
ਹਾਂ, ਚੌਗੀ। ਹਾਂਜੀ,
ਝੋਲੀ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਆ।
ਜਿਵੇਂ ਮਰਜੀ ਯਾਰ, ਪੂਰੀ ਚੱਕਰੀ ਨਹੀਂ
ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਸੋਹਣੀ ਆ, ਕੁੰਡਾ ਸਿੰਗ, ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਮੂੰਹ ਤੋਂ ਚਾਰ ਦੰਦ। ਕਿੰਨੇ ਕੁ ਦੁੱਧ ਦੀ ਬਾਈ ਉਮੀਦ ਹੈ ਇਹ ਤੋਂ?
ਦੁੱਧ ਯਾਰ ਬਾਰਾਂ ਕਿਲੋ ਦਾ ਦੇਊਗੀ।
ਜਾਤ ਬਰੀਡ ਦੀ ਚੰਗੀ ਆ,
ਮੈਂ ਨਾ ਜੀ ਮੂੰਹ ਮੱਥਾ ਤੇ ਕੱਦ ਕਾਠ ਹੈ।
ਜਾਤ ਬਰੀਡ ਦੀ ਚੰਗੀ ਆ।
ਹਾਂਜੀ
ਬਾਰਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਚੰਗੀ, ਪੰਦਰਾਂ ਵੀਹ ਦਿਨ ਹੁਣ ਸੇਵਾ ਗੌਰ ਹੋ ਜੇ ਤਾਂ ਆਰਾਮ ਨਾਲ ਹੀ ਦੇ ਦੂ। ਝੋਲੀ ਤਿਆਰ ਕਰਨੀ ਸ਼ੁਰੂ ਹੀ ਕੀਤੀ ਆ ਹਜੇ, ਜਿੱਦੇ ਦਿਨਾਂ ਤੇ ਹੋਈ ਪੂਰੀ ਚੰਗੀ ਝੋਲੀ ਤਿਆਰ ਕਰਨੀ ਆ ਜੀ।
ਹਾਂਜੀ,
ਮੁੱਲ ਬਾਈ ਇਹਦਾ?
ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਇਹਦਾ ਵੀ ਮੁੱਲ ਫੋਨ ਤੇ ਕਰ ਲਾਂਗੇ।
ਹਾਂਜੀ, ਫੋਨ ਤੇ ਕਰ ਲਾਂਗੇ, ਫੋਨ ਤੇ।
ਠੀਕ ਹੈ, ਮੁੱਲ ਇਹਦਾ ਵੀ ਫੋਨ ਤੇ ਕਰ ਲੈਣਗੇ।
ਹਾਂਜੀ,
ਤਿੰਨ ਨੰਬਰ ਤੋਕੜ ਗੱਭਣ, ਇਹਦੀ ਕੀ ਡਿਟੇਲ ਆ ਜੀ?
ਇਹਦੀ ਜੀ ਫੇਸ ਕੁਆਲਿਟੀ ਤੁਸੀਂ ਸਾਰੀ ਵੇਖ ਵਿਖਾਈ ਦੇਣੀ ਕੈਮਰੇ ਦੇ ਵਿੱਚ ਜੀ।
ਹਾਂਜੀ,
ਤੇ ਹੁਣ ਦੁੱਧ ਅੱਠ ਨੌ ਕਿਲੋ ਦੁੱਧ ਤਿਆਰ ਆ ਜੀ ਇਹਦਾ, ਚਾਰਾਂ ਮਹੀਨਿਆਂ ਤੋਂ ਦੋ ਚਾਰ ਦਿਨ ਉੱਤੇ ਹੀ ਹੈ ਜੀ ਇਹ।
ਤਿਆਰ ਆ ਜੀ। ਤੇ ਕਿੰਨੇ, ਯਾਨੀ ਚਾਰ ਮਹੀਨੇ ਮੰਨ ਕੇ ਚੱਲੋ ਜੀ।
ਹਾਂ, ਚਾਰ ਮਹੀਨੇ ਮੰਨ ਕੇ ਚੱਲੋ, ਯਾਨੀ ਤੇ ਹੈ ਤਾਂ ਉੱਤੇ ਹੀ ਹੈ ਤੇ ਪਰ ਚਾਰ ਮਹੀਨੇ ਮੰਨ ਕੇ ਚੱਲੋ।
ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸੀਮਣੇ ਦੇ ਜੀ ਦੂਜਾ ਸਰਕਾਰੀ ਲਵਾਇਆ ਵਾ ਇਹ, ਕਿਉਂ ਆਪਾਂ ਲੈਣ ਦੀ ਹੈ, ਰੋਡੇ ਲੈਣ ਦੀ, ਤੇ ਸਰਕਾਰੀ ਲੱਗਿਆ ਵਾ ਸੀ।
ਸਰਕਾਰੀ ਲੱਗਿਆ। ਠੀਕ ਹੈ ਜੀ, ਠੀਕ ਹੈ। ਨੀਲੀ ਦੇ ਲੱਗਿਆ ਸਰਕਾਰੀ?
ਨੀਲੀ ਦਾ, ਨੀਲੀ।
ਠੀਕ ਹੈ ਜੀ। ਤੇ ਬਾਈ ਸੱਜਰ ਨੇ ਕਿੰਨਾ ਦੁੱਧ ਦਿੱਤਾ ਇਹਨੇ?
ਹਾਂਜੀ, ਸੱਜਰ ਨੇ ਤਾਂ ਜੀ ਮੰਨ ਕੇ ਚੱਲੋ ਇਹਨੇ ਸਤਾਰਾਂ ਕਿਲੋ ਦਾ ਵੀ ਜਾੜੀ ਜਾਂ ਸੋਲਾਂ ਕਿਲੋ ਦਾ ਹੀ ਚੋਂਦੇ ਰਹੇ ਹਾਂ।
ਠੀਕ ਹੈ ਜੀ।
ਹਾਂਜੀ,
ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਤੀਜੇ ਸੂਏ ਨੂੰ ਗੱਭਣਾ ਜੀ ਹੁਣ, ਦੂਜੇ ਸੂਏ ਤੋਰ ਕੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ ਮੱਝ ਦੀ। ਬਾਕੀ ਸਿੰਗ ਬਹੁਤ ਟੌਪ ਦਾ ਸਿੰਗ ਲੱਗਿਆ ਵਾ ਜੀ, ਪੂਰਾ ਗੋਲ। ਤੇ ਚਾਰ ਮਹੀਨਿਆਂ ਤੋਂ ਬਾਈ ਕਹਿੰਦਾ ਦੋ ਚਾਰ ਦਿਨ ਉੱਪਰ ਗੱਭਣਾ, ਪਰ ਤੁਸੀਂ ਚਾਰ ਮਹੀਨੇ ਮੰਨ ਕੇ ਚੱਲੋ। ਅੱਠ ਕਿਲੋ ਦੁੱਧ ਨੈਟ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਸੋਹਣੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਕੈਮਰੇ ਤੋਂ ਡਰ ਜੇ ਡਰਦਾ ਪਸ਼ੂ।
ਤੇ ਆਹ ਬੱਚਾ ਜੀ ਇਹਦਾ।
ਇਹ ਬੱਚਾ ਜੀ, ਤੇ ਇਹ ਵੀ ਨਾਲ ਹੀ ਦੇਣਾ ਜੀ?
ਹਾਂਜੀ, ਇਹ ਬੱਚਾ ਨਾਲ ਹੀ ਮਿਲਦੀ ਹੈ ਦੋ ਟਾਈਮ ਜੀ।
ਇਹ ਤੇ ਬੱਚੇ ਤੇ ਮਿਲਦੀ ਆ।
ਮੈਂ ਨਾ ਦੋਵੇਂ ਟਾਈਮ ਜੀ, ਐ ਨਹੀਂ।
ਠੀਕ ਆ ਜੀ।
ਹਾਂ
ਨਾਲ ਬੱਚਾ ਕੱਟਾ ਬਾਈ ਕਹਿੰਦੇ ਇਹ ਵੀ ਨਾਲ ਹੀ ਆ, ਕਿਉਂਕਿ ਕੱਟੇ ਤੇ ਮਿਲਦੀ। ਤੇ ਸੀਲ ਸਾਊ ਬਾਈ ਪੂਰੀ ਆ?
ਹਾਂ ਜੀ, ਹਾਂ, ਉਹ ਤਾਂ ਮੰਨ ਕੇ ਚੱਲੋ ਜੀ, ਇਹ ਤਾਂ ਚੋ ਕੇ ਵੇਖੀ ਜਾਣੀ ਹੈ।
ਹਾਂਜੀ, ਜੇ ਕੋਈ ਵੀਰ ਆਪਦੀ ਚੈੱਕ ਕਰਵਾਉਣੀ ਜਾਂ ਦੋ ਟਾਈਮ ਚਵਾਈ?
ਹਾਂ ਹਾਂ, ਚੈੱਕ ਚੈੱਕ ਕਰਾ ਕੇ ਵੀ ਦੇ ਦਾ ਦੇਵਾਂਗੇ, ਤੇ ਚੈੱਕ ਆਪਣੀ ਕਰਾਈ ਵੀ ਹੈਗੀ ਹੈ, ਫੋਨ ਦੇ ਵਿੱਚ ਵੀਡੀਓ ਬਣਾਈ ਵੀ ਹੈ, ਤੇ ਪਰ ਅਸੀਂ ਕਰਾ ਕੇ ਵੀ ਦੇਵਾਂਗੇ।
ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਆ। ਬਾਈ ਕਹਿੰਦਾ ਆ ਕੇ ਤਸੱਲੀ ਕਰ ਲਿਓ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਆਪਦੀ ਅੱਠ ਕਿਲੋ ਨੈਟ ਤਿਆਰ ਹੋਊਗਾ। ਤੇ ਡਾਕਟਰ ਵੀਰ ਆਪਦਾ ਨਾਲ ਲੈ ਕੇ ਆਵੇ, ਜਿਹੜਾ ਵੀਰ ਸੌਦਾ ਕਰੂਗਾ। ਬਾਈ ਕਹਿੰਦਾ ਆਪਣੀ ਚੈੱਕ ਕਰਵਾਈ ਵੀ, ਪਰ ਅਗਲਾ ਆਪਦੀ ਚੈੱਕ ਕਰਵਾ ਕੇ ਲੈ ਕੇ ਜਾਵੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਕਿ ਦੁੱਧ ਖੁਦ ਦਾ ਚੋਇਆ ਵਾ। ਬਾਕੀ ਐਤਕੀ ਯਾਰ ਪਲੱਸ ਦੀ ਉਮੀਦ ਆ, ਕਿਉਂਕਿ ਚੰਗੀ ਸੇ ਸੇਵਾ ਗੌਰ ਹੋ ਜੇ ਤਾਂ ਪਲੱਸ ਵੀ ਦੇ ਦੂਗੀ। ਝੋਲੀ ਝੋਲੀ ਬਹੁਤ ਸੋਹਣੀ ਆ, ਦੇਖ ਸਕਦੇ ਹੋ। ਕੱਦ ਕਾਠ ਦੇ ਪੱਖ ਤੋਂ ਚੰਗੀ ਆ, ਚੌੜਾ ਪਿੱਠ ਪੂੜਾ ਤੇ ਬਰੀਕ ਚਮੜੀ ਦੀ ਆ ਜੀ। ਬਾਕੀ ਮੁੱਲ ਬਾਈ ਇਹਦਾ ਫੋਨ ਤੇ।
ਮੁੱਲ ਫੋਨ ਤੇ ਹੀ ਕਰ ਲਾਂਗੇ ਜੀ। ਇੱਕ ਜੀ ਇਹਦੀ ਸਕੀਮ ਬਣਾਵਾਂਗੇ ਅਸੀਂ, ਵੀਡੀਓ ਦੇ ਵਿੱਚ ਲੈ ਲਿਓ, ਦੇਣੇ ਨੇ ਵੀ ਦੂਜਾ ਪੰਜ ਸੱਤ ਦਿਨ ਲੈਣੇ ਆ ਹਜੇ।
ਹਾਂਜੀ, ਪੰਜਾਂ ਸੱਤ ਦਿਨਾਂ ਦੀ ਕੱਚੀ ਆ।
ਹਾਂ, ਪੰਜਾਂ ਪੰਜਾਂ ਸੱਤਾਂ ਦਿਨਾਂ ਦੀ ਕੱਚੀ ਹੈ, ਤੇ ਪਰ ਸਕੀਮ ਨਹੀਂ ਗੀ, ਤੇ ਪਰ ਥਾਂ ਲੇਵਾ ਇਹ ਇਹ ਦੂਜੇ ਸੂਏ ਨੂੰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਪਰ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ ਜੀ ਇਹਨੇ, ਆਪਣੀ ਘਰੇ ਚੋ ਘਰ ਘਰੇ ਚੋਈ ਵੀ ਹੈ ਜੀ।
ਇਹਨੇ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ। ਬਾਕੀ ਹਵਾਨਾ ਬਹੁਤ ਕਰਮ ਵਾਲੀ ਦਾ, ਪੂਰਾ ਫਿਟਿੰਗ ਵਾਲਾ ਹਵਾਨਾ ਤੁਹਾਨੂੰ ਦਿਖਾ ਦਾਂਗੇ।
ਹਾਂ ਹਾਂ, ਪੱਕੇ ਲੇਵੇ ਦੀ ਹੈ ਜੀ।
ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ, ਤਾਂ ਕਰਕੇ ਤੋਰ ਕੇ ਨਹੀਂ ਦਿਖਾਉਂਦੇ ਤੁਹਾਨੂੰ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਤੋਰ ਕੇ ਵਿਖਾ ਦਿੰਦੇ ਜੀ ਇਹ ਤਾਂ।
ਥੋੜਾ ਦਿਖਾ ਦਿਓ ਤੋਰ।
ਹਾਂ, ਤੋਰ ਕੇ ਵਿਖਾ ਦਿੰਦੇ।
ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ, ਹੈਵੀ ਬਾਡੀ weight ਦੀ। ਹਵਾਨਾ ਕਰਮ ਵਾਲੀ ਟੌਪ ਦਾ ਤਿਆਰ ਕਰਦੀ ਆਉਂਦੀ ਹੈ, ਪੂਰਾ ਠੋਸ ਹਵਾਨਾ ਜੀ। ਬਾਕੀ ਪੰਜ ਸੱਤ ਦਿਨ ਹਜੇ ਮੱਝ ਨੇ ਲੈ ਜਾਣੇ। ਕਿੰਨਾ ਦੂਜੇ ਸੂਏ ਸੂਣਾ ਜੀ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ ਜੀ। ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਬਹੁਤ ਸੋਹਣੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ।
ਵੇਖੋ ਜੀ, ਥਣ ਲੇਵਾ ਵਿਖਾਓ ਇਹਦਾ।
ਬਾਕੀ ਰੰਗ ਰੂਪ ਦੀ ਚੰਗੀ ਆ, ਹੈਵੀ ਬਾਡੀ weight ਦੀ ਤੇ ਚੌੜੇ ਪਿੱਠ ਪੁੜੇ ਦੀ ਆ ਜੀ। ਕੱਦ ਕਾਠ ਬਹੁਤ ਉੱਚਾ, ਦੇਖ ਸਕਦੇ ਹੋ, ਬਾਈ ਦੇ ਮੋਢੇ ਤੋਂ ਵੀ ਤਾਂਹ ਜਾਂਦੀ ਆ ਜੀ।
ਬਾਹਲਾ ਕੱਦ ਆ ਜੀ, ਇੰਨਾ ਕੱਦ ਤਾਂ ਮੰਨ ਕੇ ਚੱਲੋ ਵੀ।
ਬਾ ਬੰਦ ਦੇ ਵੀਰ।
ਬਾਕੀ ਰੰਗ ਰੂਪ ਦੀ ਸੋਹਣੀ ਆ, ਸਿੰਗ ਵਗੈਰਾ ਸੋਹਣਾ ਜੀ, ਹਾਈਟ ਦੇ ਪੱਖ ਤੋਂ ਚੰਗੀ, ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਆ। ਹਵਾਨਾ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਫੇਰ ਦਿਖਾ ਦਿੰਨੇ, ਕਿਉਂਕਿ ਪੂਰਾ ਫਿਟਿੰਗ ਵਾਲਾ ਹਵਾਨਾ, ਪੂਰਾ ਠੋਸ ਹਵਾਨਾ ਜੀ।
ਪਾਣੀ ਚਲਾ ਦੇ ਪਾਣੀ।
ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਜੀ ਇਹਦਾ ਤਾਂ ਐਰਕੀ ਕਰਮ ਵਾਲੀ ਮੈਨੂੰ ਐਉਂ ਲੱਗਦੀ ਹੈ ਬਈ ਸੋਲਾਂ ਸਤਾਰਾਂ ਕਿਲੋ ਯਾਨੀ ਚਾਹੀਦਾ ਜੀ, ਜਿਹੜੇ ਹਿਸਾਬ ਨਾਲ ਮੰਨ ਕੇ ਚੱਲੋ ਵੀ ਇਹਨੇ ਦਿੱਤਾ ਹੈ।
ਠੀਕ ਆ ਜੀ।
ਤੇ ਲੇਵੇ ਦੀ ਬਣਤਰ ਤੋਂ ਵੀ ਲੱਗਦਾ ਵੀ ਦੁੱਧ ਚੰਗਾ ਕੱਢੂਗੀ।
ਠੀਕ ਆ ਜੀ। ਸੋਲਾਂ ਸਤਾਰਾਂ ਕਿਲੋ ਬਾਈ ਉਮੀਦ ਕਰਦੇ, ਬਾਕੀ ਸੇਵਾ ਦਾ ਚਾ ਜੇ ਕੋਈ ਵੀਰ ਵੱਧ ਕਰ ਲੂਗਾ,
ਹਾਂ ਕਿਉਂ ਹਾਂ ਦੁੱਧ ਦੁੱਧ ਸੇ ਦੁੱਧ ਸੇਵਾ ਦਾ ਜੀ, ਤੇ ਪਰ ਇਉਂ ਵੀ ਹੁਣ ਇਸ ਵਕਤ ਆਪਾਂ ਨੂੰ ਬਣਤਰ ਦਿਖਦੀ ਹੈ ਵੀ ਇੰਨਾ ਕੱਢੂਗਾ, ਹੁਣ ਅਗਲੇ ਦੀ ਸੇਵਾ ਸਿਰ ਤੇ ਹੈ।
ਬਾਕੀ ਅਗਲੇ ਦੀ ਸੇਵਾ ਸਿਰ ਤੇ।
ਹਾਂਜੀ, ਤੇ ਜਾਣੀ ਅਗਲੇ ਸੂਏ ਜਾਣੀ ਆਪਾਂ ਜ਼ਰੂਰ ਚੋਇਆ ਇਹਦਾ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ, ਤੇ ਗਾਂਹ ਹੁਣ ਕਰਮ ਵਾਲੀ ਵੇਖੋ ਵੀ ਕਿੰਨਾ ਕੱਢਦੀ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ। ਮੁੱਲ ਇਹਦਾ ਵੀ ਆਪਾਂ ਬਾਈ ਫੋਨ ਤੇ।
ਫੋਨ ਤੇ ਹੀ ਕਰ ਲਾਂਗੇ ਇਹਦੇ, ਕੋਈ ਗੱਲ ਨਹੀਂ, ਇਹ ਆਪਾਂ ਵਿਖਾਤੀ ਹੈ ਜੀ ਵਿੱਚ, ਜੇ ਸਕੀਮ ਮਨ ਬਣ ਗਿਆ ਸ਼ਾਮ ਨੂੰ ਚਾਚੇ ਨਾਲ ਰਾਇ ਕਰਾਂਗੇ।
ਅੱਛਾ ਜੀ,
ਤੇ ਮੈਂ ਕਿਹਾ ਵੀ ਹੁਣ ਤਾਂ ਵੀਡੀਓ ਬਣਾਉਣੀ ਹੀ ਵਿਖਾ ਦਿੰਨੇ ਆ।
ਸਹੀ ਗੱਲ ਹੈ ਜੀ।
ਹਾਂ
ਤੇ ਜਿਹੜਾ ਵੀ ਐਨੀਮਲ ਬਾਈ ਨੂੰ ਪਸੰਦ ਆਉਂਦਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ।
ਪੰਜ ਨੰਬਰ ਜੀ। ਇਹ ਕੱਟੀ ਦੀ ਕੀ ਡਿਟੇਲ ਆ ਜੀ?
ਇਹ ਜੀ ਤੋਕੜ ਗੱਭਣ ਅਸੀਂ ਮੈਂ ਲਿਆਈ ਸੀਗੀ ਇੱਕ, ਉਹਦੇ ਨਾਲ ਆਈ ਸੀਗੀ, ਤੇ ਇਹ ਸੀਮਨ ਦਾ ਨਹੀਂ ਸਾਨੂੰ ਪਤਾ ਕਿਹੜੇ ਦੀ ਹੈ, ਤੇ ਮਾਂ ਬਹੁਤ ਚੰਗੀ ਸੀ ਇਹਦੀ।
ਠੀਕ ਆ ਜੀ। ਠੀਕ ਹੈ ਜੀ। ਕਿੰਨੇ ਕਿਲੋ ਦੁੱਧ ਸੀ ਉਹਦਾ ਜੀ?
ਮਾਂ ਪੰਦਰਾਂ ਕਿਲੋ ਦੁੱਧ ਸੀ ਸੀਗਾ ਜੀ, ਤੇ ਮਗਰੋਂ ਤੋਕੜ ਗੱਭਣ ਵੀ ਜਦੋਂ ਦਿੱਤੀ ਆ ਆਪਾਂ ਉਦੋਂ ਜਾਣੀ ਦਸ ਕਿਲੋ ਦੁੱਧ ਤੇ ਦਿੱਤੀ ਆਪਾਂ।
ਠੀਕ ਹੈ ਜੀ। ਤੇ ਹਾਂਜੀ, ਠੀਕ ਆ ਜੀ। ਤੇ ਕੱਟੀ ਰੱਖ ਲਈ ਸੀ।
ਹਾਂਜੀ, ਤੇ ਇਹ ਕੱਟੀ ਆਪਾਂ ਨਾਲ ਲਾ ਲਈ ਸੀਗੀ।
ਤੇ ਉਮਰ ਕਿੰਨੀ ਹੈ ਜੀ ਕੱਟੀ ਦੀ?
ਹਾਂਜੀ, ਇਹ ਸਾਲ ਖੰਡ ਤੋਂ ਮਹੀਨਾ ਘੱਟ ਹੀ ਹੋਣੀ ਜੀ।
ਠੀਕ ਆ, ਸਾਲ ਤੋਂ ਘੱਟ ਆ ਮਹੀਨਾ ਜੀ।
ਹਾਂ, ਮਹੀਨਾ ਖੰਡ ਘੱਟ ਹੀ ਹੋਣੀ।
ਠੀਕ ਹੈ, ਯਾਨੀ ਗਿਆਰਾਂ ਕੁ ਮਹੀਨੇ ਉਮਰ ਆ।
ਹਾਂ ਹਾਂ, ਇੱਥੇ ਹੀ ਹੈ।
ਮਾਂ ਦਾ ਮਿਲਕ ਰਿਕਾਰਡ ਬਾਈ ਦੱਸਦਾ ਕਿ ਪੰਦਰਾਂ ਕਿੱਲੋ ਦਾ।
ਹਾਂ,
ਤੋਕੜ ਗੱਭਣ ਲਿਆਂਦੀ ਸੀਗੀ ਤੇ ਨਾਲ ਉਹ ਕੱਟੀ ਆਈ ਸੀਗੀ ਜੀ ਇਹ, ਤੇ ਕੱਟੀ ਰੱਖ ਲਈ ਸੀ, ਬਾਅਦ 'ਚ ਮੱਝ ਵੇਚਤੀ ਸੀਗੀ ਜੀ। ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ, ਸੋਹਣੀ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਢਿੱਲ ਢੁੱਲ ਬਹੁਤ ਆ ਝੋਲੀ 'ਚ।
ਥਣ ਬਹੁਤ ਮੋਟਾ ਜੀ। ਹਾਂਜੀ,
ਬਾਕੀ ਕੱਦ ਕਾਠ ਚੰਗਾ ਤੇ ਗਿਆਰਾਂ ਮਹੀਨੇ ਉਮਰ ਆ, ਹੈਵੀ ਬੋਡੀ weight ਦੀ, ਸੋਹਣੀ ਫੇਸ ਕੁਆਲਿਟੀ, ਬਾਕੀ ਨੀਲੀ ਰਾਵੀ 'ਚ ਪੈਂਦੀ ਆ ਜੀ। ਦੇਖ ਸਕਦੇ ਹੋ, ਸਿੰਗ ਵੀ ਸੋਹਣਾ ਕੁੰਡਾ ਕਰਦੀ ਆਉਂਦੀ ਆ, ਬਾਕੀ ਬਾਡੀ ਬਣਤਰ ਦੀ ਚੰਗੀ ਆ। ਇਹਦਾ ਮੁੱਲ ਵੀ ਬਾਈ ਫੋਨ ਤੇ, ਇਹਦਾ ਮੁੱਲ ਵੀ ਬਾਈ ਫੋਨ ਤੇ ਹੀ ਕਰ ਲੈਣਗੇ।
ਫੋਨ ਤੇ ਹੀ ਕਰ ਲਾਂਗੇ।
ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।